ਬਣਾਉਣਾ ਜਾਂ ਮਿਨਿਸਟਰ ਹਟਾਉਣਾ ਚੀਫ ਮਿਨਿਸਟਰ ਦਾ ਅਧਿਕਾਰ ਖੇਤਰ ਆ। ਉਹਨਾਂ ਨੇ ਸੰਜੀਵ ਅਰੋੜਾ ਨੂੰ ਬਣਾਇਆ ਵਾ, ਉਹ ਇਲੈਕਸ਼ਨ ਜਿੱਤ ਕੇ MLA ਬਣੇ ਨੇ, ਉਹਨਾਂ ਨੂੰ ਮੁਬਾਰਕਬਾਦ ਆ। ਹੁਣ ਸਵਾਲ ਇਹ ਹੈਗਾ ਕਿ ਸੰਜੀਵ ਅਰੋੜਾ ਨੂੰ ਮਹਿਕਮਾ ਕਿਹੜਾ ਦਿੰਦੇ ਨੇ?
ਇੰਡਸਟਰੀ ਤੇ NRI।
NRI ਦੇਤਾ ਤੇ ਇੱਕ ਇੰਡਸਟਰੀ ਦੇਤਾ ਜੀ।
ਓਕੇ, ਇੰਡਸਟਰੀ ਦਾ ਵੀ ਵੈਰੀਫਾਈ ਕਰਨਾ ਪਊਗਾ ਕਿ ਅਗਰ ਸੰਜੀਵ ਅਰੋੜਾ ਦੇ ਪਹਿਲਾਂ ਨਾ ਇਹਨਾਂ ਦੇ ਇੱਕ ਕਰਾਊਨ ਘਿਓ ਮਿਲ ਸੀ ਪੁਰਾਣੀ ਲੁਧਿਆਣੇ 'ਚ, I don't know whether ਉਹ ਐਗਜ਼ਿਸਟ ਕਰਦੀ ਕਿ ਨਹੀਂ ਕਰਦੀ। ਅਗਰ ਉਹ ਮਿਲ ਐਗਜ਼ਿਸਟ ਕਰਦੀ ਜਾਂ ਇਹ ਕੋਈ ਆਪਣੀ ਇੰਡਸਟਰੀ ਚਲਾਉਂਦੇ, that means this is a conflict of interest. ਫਿਰ ਇਹਨਾਂ ਦਾ ਮਿਨਿਸਟਰ ਬਣਾਉਣਾ ਵਾਜਬ ਨਹੀਂਗਾ। ਕੇਜਰੀਵਾਲ ਪੜ੍ਹਿਆ ਲਿਖਿਆ ਆਦਮੀ ਆ, ਆਪਣੇ ਆਪ ਨੂੰ ਕਹਿੰਦਾ ਮੈਂ IRS retired, whatever, ਅਸਤੀਫਾ ਦਿੱਤਾ। ਇਹ this is direct conflict of interest. ਜਿੱਦਾਂ ਹੁਣ ਉਹਦਾ ਜ਼ਿਆਦਾ ਕੰਮ ਰੀਅਲ ਏਸਟੇਟ ਦਾ ਵਾ, ਅਗਰ ਉਹ ਕੋਈ ਹਾਊਸਿੰਗ ਦਾ ਡਿਪਾਰਟਮੈਂਟ ਮਿਲਦਾ ਜਾਂ ਕੋਈ ਲੋਕਲ ਗਵਰਨਮੈਂਟ ਦਾ ਮਹਿਕਮਾ ਦਿੰਦੇ ਤਾਂ ਫਿਰ ਉਹ ਸਿੱਧਾ ਉਹ ਵੀ ਕਨਫਲਿਕਟ ਆਫ ਇੰਟਰਸਟ ਹੈ। ਜਿੱਥੋਂ ਤੱਕ ਧਾਲੀਵਾਲ ਨੂੰ ਹਟਾਇਆ ਗਿਆ, ਦੇਖੋ ਧਾਲੀਵਾਲ ਇੱਕ ਲਾਊਡ ਮਾਊਥ ਸੀਗਾ। ਧਾਲੀਵਾਲ ਦੀ ਇਨਕੰਪੀਟੈਂਸ ਅੱਜ ਦੀ ਨਹੀਂ, ਉਹ ਪੁਰਾਣੀ ਡਿਕਲੇਅਰ ਹੋ ਚੁੱਕੀ। ਜਿੰਨੇ ਮਹਿਕਮੇ ਸਾਰੇ ਉਹਦੇ ਤੋਂ ਖੋ ਗਏ। He was basically a minister without a portfolio. NRI ਦੀ ਕਿਸੇ ਦੀ ਮਦਦ ਨਹੀਂ ਕੀਤੀ ਆ। ਪਿਛਲੇ ਦਿਨਾਂ 'ਚ ਲਾਲਜੀਤ ਭੁੱਲਰ ਦੇ ਖਿਲਾਫ ਇੰਨਾ ਰੌਲਾ ਪਿਆ, NRI ਔਰਤ ਲੈਂਡ ਗ੍ਰੈਬ ਦੇ ਇਲਜ਼ਾਮ ਲਾਉਂਦੀ, ਇਹਦਾ ਕੋਈ ਮੁਦਾਖਲਤ ਨਹੀਂ ਗਈ। ਇੱਕ ਜਗਰਾਉਂ 'ਚ NRI ਦੀ ਕੋਠੀ ਦੱਬ ਲਈ ਸੀ ਸਰਬਜੀਤ ਕੌਰ ਮਾਣੂਕੇ ਨੇ, MLA ਨੇ, ਉਹ ਅਸੀਂ ਬੜੀ ਮੁਸ਼ਕਲ ਨਾਲ ਉਹਦੀ ਛਡਾਈ, ਉਹਦੇ ਤੇ ਇਹਦਾ ਕੋਈ ਰੋਲ ਨਹੀਂ ਸੀਗਾ। ਕਿਸੇ NRI ਦੀ ਆ ਜਿਹੜਾ ਪੰਨੂ ਆ ਬਲਤੇਜ, ਇਹਨੇ ਇੱਕ NRI ਨੂੰ ਬਹੁਤ ਟੌਰਚਰ ਕੀਤਾ ਮੈਂਟਲੀ, ਇਹਦਾ ਕੋਈ ਰੋਲ ਨਹੀਂ ਸੀਗਾ। ਤੇ ਜੇ ਜਿਹੜਾ ਮਿਨਿਸਟਰ ਡਿਪਾਰਟਮੈਂਟ ਵਾਲਾ, ਜੇ ਉਹਨੇ ਕੋਈ NRI ਦੀ ਮਦਦ ਨਹੀਂ ਕਰਨੀ ਤਾਂ ਕੱਢਿਆ ਹੀ ਚੰਗਾ ਵਾ। ਔਰ ਵੈਸੇ ਵੀ ਮੈਂ ਸਮਝਦਾ ਕਿ I think ਆ ਪਿਛਲੇ ਦਿਨਾਂ 'ਚ ਇਹਨੇ ਬਹੁਤ ਕੋਸ਼ਿਸ਼ ਕੀਤੀ ਗਾਂਹ ਵੱਧ ਕੇ ਸਾਰੇ ਵਿਰੋਧੀਆਂ ਨੂੰ ਗਾਲਾਂ ਕੱਢਣੀਆਂ। ਇਹਨੂੰ ਸੀਗੀ ਕਿ ਮੈਨੂੰ ਕਿਤੇ ਕੱਢਣ ਨਾ, ਪਰ ਉਹ ਜੋ ਕਹਿੰਦੇ ਕੁਦਰਤ ਬਹੁਤ ਬੇਅੰਤ ਹੈ।
ਪਰ ਇਹ ਆਪਣੇ ਨੂੰ ਸਭ ਤੋਂ ਫੇਥਫੁਲ ਮੰਨਦੇ ਸੀ, ਕਹਿੰਦੇ ਜੀ ਮੈਂ ਤੇ ਸਿਪਾਹੀ ਹਾਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਦਾ।
ਤਾਂ ਬਸ ਉਹ ਆਮ ਆਦਮੀ ਪਾਰਟੀ ਨੇ ਉਹਨੂੰ ਵੱਡੇ ਸਿਪਾਹੀ ਦਾ ਇਨਾਮ ਦਿੱਤਾ ਵਾ।
ਪਰ ਕੁਲਦੀਪ ਧਾਲੀਵਾਲ ਕੋਲੋਂ ਇੱਕ ਇੱਕ ਕਰਕੇ ਮਹਿਕਮੇ ਖੋਹਣਾ, ਉਦਾਂ ਹੁਣ ਮਾਝੇ 'ਚ ਤੇ ਲੀਡਰ ਜਿਹੜਾ ਸੀ ਉਹ ਕਹਿੰਦੇ ਸੀ ਮੈਂ ਬੜੇ ਵੱਡੇ ਕੱਦ ਦਾ ਲੀਡਰ ਹਾਂ ਜੀ।
ਚਲੋ ਯਾਰ, ਮੈਂ ਇਹਨਾਂ ਗੱਲਾਂ 'ਚ ਇਨਵੋਲਵ ਵੀ ਨਹੀਂ ਹੁੰਦਾ। ਇਹ ਸਾਰੇ ਸੈਲਫ ਸਟਾਈਲਡ ਲੀਡਰ ਬਣ ਜਾਂਦੇ ਨੇ। ਲੀਡਰ ਜਿਹੜਾ ਨਾ ਜੀ, ਉਹ ਐਸਟੈਬਲਿਸ਼ ਹੁੰਦਾ ਜਦੋਂ ਰਿਪੀਟਡਲੀ ਇਲੈਕਸ਼ਨ ਜਿੱਤ ਕੇ ਕਿਤੇ ਕਿਸੇ ਮੁਕਾਮ ਤੇ ਪਹੁੰਚਦਾ। ਇਹ ਤਾਂ ਹਲੇ ਪਹਿਲੀ ਪਹਿਲੀ ਵਾਰੇ, ਮਾਫ ਕਰਨਾ ਚੰਗਾ ਲੱਗਦਾ, ਇਹ ਤੁੱਕੇ ਵਾਲੇ ਬੰਦੇ ਨੇ। ਔਰ ਇਹਦਾ ਜਿਹੜਾ ਵਿਵਹਾਰ ਸੀ ਅਸੈਂਬਲੀ ਦੇ ਅੰਦਰ, ਆਪਣੇ ਵਿਰੋਧੀਆਂ ਨੂੰ ਬਹੁਤ ਗਲਤ ਭਾਸ਼ਾ 'ਚ ਬੋਲਦਾ ਸੀਗਾ, ਉਹਦਾ ਨਾਮ ਆਮ ਆਦਮੀ ਪਾਰਟੀ ਨੇ ਨਾ ਦਿੱਤਾ।
ਬਿਕਰਮ ਮਜੀਠੀਆ ਦੇ 4 ਦਿਨ ਦਾ ਰਿਮਾਂਡ ਹੋਰ ਵਧਿਆ।
ਮੈਂ ਬਾਕੀ ਗੱਲਾਂ ਸਾਰੀਆਂ ਬਾਹਰ ਆਣ ਕੇ ਗੱਲ ਕਰਦਾ ਤੁਹਾਡੇ ਨਾਲ। Let me just meet. ਮੈਨੂੰ ਪਹਿਲਾਂ
ਇੱਕ ਸਵਾਲ, ਇਹੀ ਸਵਾਲ ਹੈ ਕਿ ਅੱਜ ਕੁੰਵਰ ਸਾਹਿਬ ਨੂੰ ਮਿਲਣ ਵਾਸਤੇ
ਇਹ ਵਾਤਾਵਰਨ ਕੀ ਆ, ਆਮ ਆਦਮੀ ਪਾਰਟੀ ਕਿੱਡੀ ਆਫ ਟਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ, ਉਦਣ ਇੱਕ ਕਰਪਟ ਆਦਮੀ ਨੂੰ, ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨਿਆ, ਡਾਕਟਰ ਵਿਜੇ ਸਿੰਗਲਾ, ਆਪ ਹੀ ਕਿਹਾ ਚੀਫ ਮਿਨਿਸਟਰ ਨੇ, ਕਿਸੇ ਨੇ ਨਹੀਂ ਕਿਹਾ। ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ, ਉਦਣ ਹੀ ਉਹਨੂੰ ਕਲੀਨ ਚਿੱਟ ਦਿੱਤੀ ਗਈ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ, ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ, ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ, ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਸੀ ਕੁੰਵਰ ਵਿਜੇ ਪ੍ਰਤਾਪ ਵਰਗੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਸੋ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ।
ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ ਜੀ, ਮੀਡੀਆ ਦੀ ਆਵਾਜ਼ ਦਬਾਈ ਗਈ। ਹੁਣ ਜਿਹੜੇ ਵਿਧਾਇਕ ਕੁਝ ਬੋਲਦੇ ਨੇ, ਆਪਣੀ ਸਰਕਾਰ ਨੂੰ ਮੁੱਦੇ ਚੁੱਕਦੇ ਨੇ, ਪਰ ਉਹਨਾਂ ਨੂੰ ਵੀ ਹਟਾਇਆ ਜਾ ਰਿਹਾ।
ਇਹਦੇ ਤੋਂ ਵੀ ਬ੍ਰੌਡਰ ਗੱਲ ਮੈਂ ਕਹਿਣਾ, ਅੱਜ ਪੰਜਾਬ ਇੱਕ ਅਨਐਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ। ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ। ਪੀਸਫੁਲ ਪ੍ਰੋਟੈਸਟ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਸੰਵਿਧਾਨ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤਾਂ ਟੰਗੀਆਂ, ਲੇਕਿਨ ਉਹਨਾਂ ਦਾ ਗਲਾ ਘੁੱਟ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਆ, ਔਰ ਜਿਹੜਾ ਮਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਦਾ ਕੀ ਕਸੂਰ ਹੈ, ਉਹਨਾਂ ਦੇ ਘਰਾਂ ਤੱਕ ਦਹਿਸ਼ਤ ਪਾਈ ਜਾ ਰਹੀ। ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ, ਇੱਕ ਵਿਸ਼ੀਅਸ ਪ੍ਰੋਪੇਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਐਸਟੈਬਲਿਸ਼ਮੈਂਟ। ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ, ਕਹਿਣ ਲੱਗੇ ਜੀ ਖਹਿਰੇ ਕੋਲ ਜਾਅਲੀ ਪਾਸਪੋਰਟ ਨੇ। ਮੈਨੂੰ ਜਾਅਲੀ ਪਾਸਪੋਰਟ ਰੱਖਣ ਦੀ ਦੱਸੋ ਕੀ ਲੋੜ ਸੀ? ਫਿਰ ਕਹਿੰਦੇ ਜੀ ਕਿ ਖਹਿਰੇ ਕੋਲ ਸ਼ਾਇਦ ਪਾਕਿਸਤਾਨ ਦਾ ਕੋਈ ਸਿਮ ਆ। ਫਰਾਡੂਲੈਂਟ ਪ੍ਰੋਪੇਗੈਂਡਾ ਹੁੰਦਾ ਸਾਰਾ ਮੇਰੇ ਕੋਲੋਂ ਕੀ। ਹਾਂ, it is definitely ਇੱਕ ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਉਹ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ।
It's a media it's a strategy.
ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ। ਬਾਕੀ ਗੱਲਾਂ ਮੈਂ ਤੁਹਾਡੇ ਨਾਲ ਕੁੰਵਰ ਵਿਜੇ ਪ੍ਰਤਾਪ ਨਾਲ ਕਰਦਾ।
ਸੋ ਇਹ ਸਭ ਵਲਵਲੇ ਨੇ, ਕੀ ਤੁਸੀਂ ਸੋਚਦੇ ਹੋ ਕਿ ਕਿਉਂ ਤੁਹਾਨੂੰ ਪਾਰਟੀ ਤੋਂ ਕੱਢਿਆ ਗਿਆ? ਇੱਕ ਵਾਰ ਬਰੀਫ ਜ਼ਰੂਰ ਕਰ ਦਿਓ।
ਜੀ ਸਰ।
ਜੀ ਸਰ।
ਸਭ ਤੋਂ ਪਹਿਲਾਂ ਮਾਨਯੋਗ MLA ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਸਾਡੇ ਗ੍ਰਹਿ ਵਿਖੇ ਆਏ ਨੇ, ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਇਹ ਮੁਲਾਕਾਤ ਜੋ ਹੈ ਨਿਹਾਇਤ ਨਿੱਜੀ ਮੁਲਾਕਾਤ ਹੈ ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪਿਛਲੇ 4-5 ਦਿਨਾਂ ਤੋਂ ਅੰਮ੍ਰਿਤਸਰ ਦੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਬਹੁਤ ਸੰਖਿਆ ਦੇ ਵਿੱਚ ਲੋਕ ਆ ਰਹੇ ਨੇ ਮੈਨੂੰ ਸਾਂਤਵਨਾ ਦੇਣ ਵਾਸਤੇ, ਮੇਰੇ ਨਾਲ ਸੋਲੀਡਰਿਟੀ ਐਕਸਟੈਂਡ ਕਰਨ ਵਾਸਤੇ। ਤੇ ਅੱਜ ਮਾਨਯੋਗ MLA ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਵੀ ਆਏ ਨੇ ਤੇ ਇਹ ਸਾਡੀ ਮੁਲਾਕਾਤ ਬੇਹੱਦ ਨਿੱਜੀ ਮੁਲਾਕਾਤ ਹੈ ਔਰ ਇਸ ਦਾ ਪਾਰਟੀਬਾਜ਼ੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਰਹੀ ਗੱਲ ਜੋ ਤੁਸੀਂ ਕਹਿ ਰਹੇ ਹੋ, ਮੈਨੂੰ ਵੀ ਜਾਣਕਾਰੀ ਤੁਹਾਡੇ ਰਾਹੀਂ ਹੀ ਮਿਲੀ ਹੈ। ਮੈਨੂੰ ਪਾਰਟੀ ਦੇ ਕਿਸੇ ਲੀਡਰ ਨੇ ਫੋਨ ਕਰਕੇ ਨਹੀਂ ਕਿਹਾ, ਨਾ ਹੀ ਉਸ ਦਿਨ ਪਾਰਟੀ ਦੇ ਪ੍ਰਧਾਨ ਜੀ ਵੀ ਇਸ ਸ਼ਹਿਰ ਦੇ ਵਿੱਚ ਹੀ ਸੀਗੇ। ਜੇਕਰ ਮੰਨ ਲਓ ਪਾਰਟੀ ਦੇ ਵਿੱਚ ਕੋਈ ਦਿਆਨਤਦਾਰੀ ਹੁੰਦੀ ਤਾਂ ਅਮਨ ਅਰੋੜਾ ਜੀ ਇਸ ਸ਼ਹਿਰ ਦੇ ਵਿੱਚ ਸੀਗੇ, ਕਈ ਫੰਕਸ਼ਨਾਂ ਅਟੈਂਡ ਕਰਕੇ ਗਏ, ਉਹ ਆ ਕੇ ਬੋਲ ਸਕਦੇ ਸੀ ਕਿ ਹਾਂ ਜੀ, ਤੁਸੀਂ ਸਾਡੇ MLA ਹੋ, ਕਿਸੇ ਵੀ ਗੱਲ ਨੂੰ ਦੱਸਣਾ ਹੈ ਤਾਂ ਇਸ ਤਰੀਕੇ ਦੇ ਨਾਲ ਨਹੀਂ, ਇਸ ਤਰੀਕੇ ਦੇ ਨਾਲ ਕਰ ਲਓ। ਜਾਂ ਮੰਨ ਲਓ ਮੇਰੇ ਖਿਲਾਫ ਕੋਈ ਐਕਸ਼ਨ ਵੀ ਹੋ ਗਿਆ ਤਾਂ ਉਹ ਆ ਕੇ ਦੱਸ ਸਕਦੇ ਸੀ, ਫੋਨ ਤੇ ਦੱਸ ਸਕਦੇ ਸੀ। ਤੇ ਦੇਖੋ, ਇਹ ਸਾਡੀ ਪਾਰਟੀ ਦੇ ਵਿੱਚ ਜੋ ਹੈ ਨਾ, ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਮੈਂ ਤੁਹਾਨੂੰ ਕਹਿ ਰਿਹਾ, ਜੋ ਅਨੁਸ਼ਾਸਨਹੀਨਤਾ ਦਾ ਆਰੋਪ ਲਗਾਇਆ ਗਿਆ ਹੈ, ਇਹ ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਪਾਰਟੀ ਹੈ ਹੀ ਨਹੀਂ, ਐਗਜ਼ਿਸਟ ਨਹੀਂ ਕਰਦੀ ਹੈ। ਅੱਜ ਗੈਂਗਸਟਰ, ਮਾਫੀਆ ਤੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਕਚੜੇ ਉਹਨਾਂ ਨੇ ਸੁੱਟਤਾ, ਇਹਨਾਂ ਨੇ ਚੱਕ ਲਿਆ ਜੀ। ਕੋਈ ਨਾ ਕੋਈ ਕੰਸੀਡਰੇਸ਼ਨ ਹੋਗਾ ਤਾਂ ਹੀ ਚੱਕ ਲਿਆ ਜੀ, ਠੀਕ ਹੈ। ਤਾਂ ਉਹਨਾਂ ਦਾ ਦਬਦਬਾ ਹੋ ਗਿਆ ਹੈ। ਰਹੀ ਗੱਲ ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਕਿਹਾ ਸਵਰਾਜ ਦੀ ਗੱਲ, ਅਸੀਂ ਇਸ ਸਿਧਾਂਤ ਤੇ ਚੱਲਦੇ ਹਾਂ ਜੀ। ਜਦੋਂ ਪਾਰਟੀ ਜੁਆਇਨ ਕੀਤੀ ਨਾ, ਜਦੋਂ ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਹਾਂ, ਮੈਂ IPS ਦੇ ਅਹੁਦੇ ਤੋਂ ਇਸਤੀਫਾ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇਸ ਤੇ, ਜੋ ਬਰਗਾੜੀ ਵਾਲਾ ਕੇਸ ਸੀ, ਜਿਸ ਦੀ ਤਫਤੀਸ਼ ਗੋਲੀਕਾਂਡ ਦੀ ਮੈਂ ਕੀਤੀ ਸੀ, ਕੁਐਸ ਹੋ ਗਿਆ, ਮੈਂ ਇਸਤੀਫਾ ਦੇ ਦਿੱਤਾ ਜੀ। ਮੈਂ ਕੋਈ ਰਾਜਨੀਤੀ ਜੁਆਇਨ ਕਰਨ ਵਾਸਤੇ ਜਾਂ ਆਮ ਆਦਮੀ ਪਾਰਟੀ ਜੁਆਇਨ ਕਰਨ ਵਾਸਤੇ ਇਸਤੀਫਾ ਨਹੀਂ ਦਿੱਤਾ ਸੀ। ਇਸਤੀਫਾ ਦੇਣ ਮਗਰੋਂ, "सर, आप हमारी पार्टी में आ जाइए ना, सर, आप हमारी पार्टी में आ जाइए, आप हमारे ऑफिसर भाई हैं ना।" लीजिए जी, डेली फ़ोन, चाहे राघव चड्ढा जी, चाहे केजरीवाल साहब। ਮੈਂ ਕਿਹਾ ਕਿ ਸਰ, ਰਾਜਨੀਤੀ ਮੇਰੇ ਬਸ ਦੀ ਕੋਈ ਚੀਜ਼ ਨਹੀਂ ਹੈ, ਮੈਨੂੰ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਇਹਨਾਂ ਨੇ ਬਹੁਤ ਕੰਪੈਲ ਕੀਤਾ, ਇਮੋਸ਼ਨਲੀ ਕੰਪੈਲ ਕੀਤਾ। ਫਿਰ ਇੱਕ ਵਾਰੀ ਇਸ ਤਰ੍ਹਾਂ ਆਇਆ, ਜੂਨ ਦਾ ਮਹੀਨਾ ਸੀ, ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਜ਼ੋਰ ਪਾਇਆ ਕਿ ਨਹੀਂ, ਤੁਸੀਂ ਆ ਜਾਓ, ਤੁਸੀਂ ਆ ਜਾਓ, ਜੋ ਗੁਰੂ ਗ੍ਰੰਥ ਸਾਹਿਬ ਵਾਲਾ ਕੇਸ ਹੈ ਨਾ, ਜੋ ਤੁਸੀਂ ਨਹੀਂ ਕਰ ਸਕੇ, ਉਹ ਅਸੀਂ ਕਰਕੇ ਦੇਵਾਂਗੇ ਜੀ, ਔਰ ਤੁਸੀਂ ਆਪਣੇ ਕਲਮੀ ਕਰੋਗੇ। ਔਰ ਇਹ ਮੇਰੀ ਜੁਆਇਨਿੰਗ ਵਾਲੇ ਦਿਨ ਮਾਨ ਸਾਹਿਬ ਦਾ ਬਿਆਨ ਦੇਖੋ, ਭਗਵੰਤ ਮਾਨ ਦਾ ਜਾਂ ਕੇਜਰੀਵਾਲ ਸਾਹਿਬ ਦਾ ਬਿਆਨ YouTube ਤੇ ਵੀ ਮੌਜੂਦ ਹੈ, ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਮੌਜੂਦ ਹੈ। ਇਹਨਾਂ ਸਾਰਿਆਂ ਨੇ ਇਹੀ ਕਿਹਾ ਕਿ ਉਹ ਤੁਸੀਂ ਆਪਣੀ ਕਲਮੀ ਇਨਸਾਫ ਦੋਗੇ ਪੰਜਾਬੀਆਂ ਨੂੰ। ਤਾਂ ਦੇਖੋ, ਜਿਸ ਤਰ੍ਹਾਂ ਬਾਕੀ ਸਾਰੇ ਪੰਜਾਬੀ, ਮਤਲਬ ਜੋ ਇਹ ਗੱਲ ਸੁਣ ਕੇ ਸਾਰਿਆਂ ਦੇ ਮਨ ਦੇ ਵਿੱਚ ਜੋ ਹੁੰਦਾ ਹੈ, ਮੇਰੇ ਮਨ ਦੇ ਵਿੱਚ ਵੀ ਆ ਗਿਆ ਕਿ ਚਲੋ, ਜਦੋਂ ਇਨਸਾਫ ਮਿਲਣਾ ਹੀ ਹੈ ਤਾਂ ਅਸੀਂ ਪਾਰਟੀ ਜੁਆਇਨ ਕਰ ਲੈਂਦੇ ਹਾਂ। ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕੇਸ ਦੇ ਇਨਸਾਫ, ਇੱਕ ਕੜੀ ਹੈ ਮੇਰੇ ਤੇ ਆਮ ਆਦਮੀ ਪਾਰਟੀ ਦੇ ਵਿੱਚ, ਸਿਰਫ ਇੱਕ ਕੜੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਔਰ ਜੋ ਗੋਲੀਕਾਂਡ ਹੋਇਆ ਸੀ ਉਹਦੇ ਇਨਸਾਫ ਦੇ ਬਾਰੇ। ਜਿਸ ਦਿਨ ਤੋਂ ਸਰਕਾਰ ਬਣੀ, 10 ਮਾਰਚ 2022, ਉਸ ਦਿਨ ਤੋਂ ਕੋਈ ਇੱਕ ਵੀ ਕੇਜਰੀਵਾਲ ਸਾਹਿਬ ਦਾ ਤੁਸੀਂ ਟਵੀਟ ਦਿਖਾ ਦਿਓ ਬੇਅਦਬੀ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਸੀ, ਕੋਈ ਟਵੀਟ ਨਹੀਂ। ਸਮਾਂ ਲੈ ਲੈ ਕੇ ਮੈਂ ਜ਼ਰੂਰ ਦਿੱਲੀ ਗਿਆ ਹਾਂ ਕਿ ਮੈਨੂੰ ਕੁਝ ਨਹੀਂ ਚਾਹੀਦਾ ਹੈ, ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਹੈ। ਜੋ ਅਸੀਂ ਵਾਅਦੇ ਕਰਕੇ ਆਏ ਸੀ, ਜੋ ਜੋ ਵਾਅਦਾ ਕਰਕੇ ਤੁਸੀਂ ਮੈਨੂੰ ਪਾਰਟੀ ਦੇ ਵਿੱਚ ਲਿਆਂਦਾ ਸੀ ਨਾ, ਉਹ ਵਾਅਦਾ ਪੂਰਾ ਕਰ ਦਿਓ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਤੇ ਮਾਨ ਸਾਹਿਬ ਦੇ ਨਾਲ ਵੀ ਮੇਰੀ ਦੋ ਤਿੰਨ ਵਾਰੀ ਮੀਟਿੰਗ ਹੋਈ ਤੇ ਲੇਕਿਨ ਉਸ ਕੇਸ ਨੂੰ ਤਾਂ ਦੇਖੋ, ਜਿੰਨਾ ਜ਼ਿਆਦਾ ਖਰਾਬ ਪਿਛਲੀਆਂ ਸਰਕਾਰਾਂ ਨੇ ਕੀਤਾ, ਉਸ ਨਾਲੋਂ 10 ਗੁਣਾ ਜ਼ਿਆਦਾ।